ਮੇਰਾ ਨਾਮ ਮਨਜਤ कौर ਚਿੱਟੇ ਦੀ ਆਦੀ ਹੋ ਚੁੱਕੀ ਆ ਕੀ ਕਰਨਾ ਸ਼ੌਂਕ ਰਾਂ ਲਾਉਣੀ ਐ ਕਿ ਜਾਂ ਤਾਂ ਮੇਨੂੰ ਜੇ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪੀਂਦਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪਣਾ ਟੈਣੀ ਉਹਨੇ ਮੈਨੂੰ ਵੀ ਲਾ ਦਿੱਤਾ ਦਾ ਕਹਣਾ ਕਿ ਕਿੱਥੋਂ ਦਾ ਰਹਿਣਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਮੇ ਨਹੀ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਅੱਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਨਾਮ ਸਿਕੁਲਦੀਪ ਕੋਰ ਕਿੰਨਾ ਚਿਰ ਰਿਲੇਸ਼ਨ ਚ ਰਹੀ ਆ ਉਹਨਾਂ ਨਾਲ ਮੈਂ 3-4 ਸਾਲ ਰਿਲੇਸ਼ਨ ਚ ਰਹੀ ਆ ਉਹ ਵੀ ਨਸ਼ੇ ਕਰਦਾ ਸੀ ਉਹ ਵੀ ਨਸ਼ੇਦਾਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇ ਜੇ ਚੱਲ ਗਿਆ ਤੇ ਬਾਅਦ ਚ ਉਹਦੀ ਮਾਂ ਮੈਨੂੰ ਗਲਤ ਕੰਮਾਂ ਚ ਪਾਤਾ ਉਹਦੀ ਮਾਂ ਨੇ ਕਹਿੰਦੀ ਕੀ ਗਲਤ ਕੰਮ ਮਤਲਬ ਹੋਟਲਾਂ ਚ ਕਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਅੱਛਾ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੀ ਕਿਸੇ ਦਾ ਫੋਨ ਖੋਲਿਆ ਕਦੀ ਕੋਸ਼ਿਸ਼ ਕਰ ਲਿਆ ਕਦੀ ਕੋਸ਼ਿਸ਼ ਕਰ ਲਿਆ ਚੋਰੀਆਂ ਕਰ ਦਿੰਦਾ ਸੀ ਜੋੜ ਆ ਫੇ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹ ਨਾਲ ਮੈਨੂੰ ਮਜਬੂਰ ਕਰਤਾ ਸੀ ਜਦ ਮੈਂ ਰਿਲੇਸ਼ਨ ਤੋੜਤਾ ਫਿਰ 4 ਸਾਲ ਬਾਅਦ ਹਾਂ ਜੀ ਮਾਂ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਆ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇੱਥੋਂ ਇੱਥੋਂ ਬੈਠੋ ਇੱਥੋਂ ਤਰ ਤਰ ਮੈਂ ਜਾਂਦਾ ਹਾਂਜੀ ਘਰੇ ਬੜਾ ਜਾਂਦੇ ਤੇ ਨਾਲ ਲਿਆਉਣਾ ਪੈਂਦਾ ਨਹੀਂ ਲਿਆ ਕੇ ਆਉਣਾ ਪੈਂਦਾ ਕਿੰਨੇ ਦੀ ਲਿਆ ਕੇ ਆਉਂਦੇ ਕਿੰਨੇ ਮੈਂ 500 ਦਾ ਪਾਂਸੋਦਾ ਡੇਲੀ ਦਾ ਪਾਂਸੋਦਾ ਪੀਣੀ ਲੋ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਉਹ ਨਾ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੇਨੂੰ ਨਸ਼ੇਤ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਦਾ ਜੀ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਹਾਂ ਕਿ ਉਹਨੂੰ ਚੇਲ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵਾਨ ਜੀ ਸਰਕਾਰ ਦੀ ਗਣਜਨ ਕੀ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ ਹਾਂਜੀ ਤੁਹਾਡਾ ਮਾਸਟਰ ਕਰਨ ਕੀ ਕਹਿਣਾ ਚਾਹੁੰਦੀ ਆ ਕਿ ਮੇਰਾ ਮੈਸੇਜ ਲਾਇਆ ਜਾਵੇ ਹਾਂਜੀ ਮੈਂ ਨਸ਼ਾ ਛਡਾਇਆ ਜਾਵੇ ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਆ ਮੈਂ ਜਾਣਾ ਚਾਹੁੰਦੀ ਆ ਹਾਂਜੀ ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਿੰਦੀ ਹਾਂਜੀ ਰੋਜ਼ ਦਾ ਤੈਨੀਆਂ ਰੋਜ਼ ਦਾ 3000 ਰੁਪਏ ਮੰਗ ਕਰਦੀ ਸੀ ਮੇਰੇ ਕੋਲ ਕੱਲ ਕੱਲੀ ਤੇਰੀ ਸੱਸ ਦੇ ਦੇ ਕੇ ਸੋਰਾ ਵੀ ਵਿੱਚ ਆਉਂਦੇ ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ ہاں ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰਹਿੰਦੀ ਸੀ ਬਸ ਉਹ ਨਾਲ ਥਰੀ ਦੇ ਸਮਾਂਦ ਬਣਾਉਂਦੇ ਰਹਿੰਦੇ ਉਹਨਾਂ ਤੇ ਨਸ਼ਾ ਲਾਤਾ ਸੀ ਹਾਂਜੀ ਠੀਕ ਹੈ ਇਹ ਹੁਣ ਇੱਥੋਂ ਤੇਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤੰਤਰ ਸਾਜ ਤੋਂ ਹਾਂਜੀ ਕਿੰਨੀ ਉਮਰ ਹੈ ਕਨੀ ਤੇਰੀ ਕੋ ਮੇਰੀ 18 ਸਾਲ 18 ਸਾਲ ਪੰਨੀ ਦਲਾਉਣੀ ਹੈ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਲਾ ਉਹਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਤੋਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਜ ਮੈਂ ਇੱਥੇ ਦਰਦ ਦਰਦ ਤੇ ਠੱਕੇ ਕੰਦੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਜਿੰਨੀ ਖਰਾਬ ਕੀਤੀ ਆ ਕੋਈ ਕੁਛ ਨਹੀਂ ਕਹਣ ਜਾਂਦੀ